ਨਸ਼ਾ ਨਸ਼ਾ ਦੀ ਸ਼ੁਰੂਆਤ ਜਿਹੜੀ بڑے ਵੱਡੇ ਪੱਧਰ ਤੇ ਕੀਤੀ ਗਈ ਹੈ ਜਿਹਦੀ ਲੜੀ ਦੇ ਵਿੱਚ ਮਨਜੋਗ ਡੀਜੀਪੀ ਪੰਜਾਬ ਸ਼੍ਰੀ ਗੁਰਵਰਜਤ ਸਿੰਘ ਨਿਸ਼ਾਨਦੇਸ਼ ਸ਼ੇਖ ਕਪੂਰਥਲਾ ਪੁਲਿਸ ਵੱਲੋਂ ਨਸ਼ਾ ਦੇ ਖਿਲਾਫ ਇੱਕ ਵੱਡੀ ਵਿਰੁੱਧ ਨਸ਼ਾ ਦੇ ਖਿਲਾਫ ਜਿਹੜੀ ਉਹਦੀ ਸ਼ੁਰੂਆਤ ਜਿਹੜੀ ਕੀਤੀ ਹੈਗੀ ਹੈ ਨਸ਼ਾ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਜਿਹੜੇ ਐਨਡੀਪੀਐਸ ਐਕਟ ਦੇ ਤਹਿਤ ਸਖਤ ਤਰਾਮਾ ਤਹਿਤ ਜਿਹੜੇ ਮੁਕਦਮੇ ਦਰਜ ਕੀਤੇ ਹਨ ਤੇ ਬੜੀ ਵੱਡੀ ਤਾਦਾਦ ਤੇ ਅਸੀਂ ਜਿਹੜੇ ਡਰੱਗਸ ਸਮਗਲਰਸ ਤੇ ਪੈਡਲਰਸ ਨੂੰ ਮਸੀਂ ਫੜੇ ਹਨ। ਕੁੱਲ 1 ਮਾਰਚ 2025 ਤੋਂ ਲੈ ਕੇ ਹੁਣ ਤੱਕ 166 ਮੁਕੰਦਮੇ ਐਨਡੀਪੀਐਸ ਐਕਟ ਦੇ ਤਹਿਤ ਵੱਖ-ਵੱਖ ਧਿਰ ਸਖਤ ਧਾਰਾਵਾਂ ਤਹਿਤ ਅਸੀਂ ਦਰਜ ਕੀਤੇ ਹਨ। ਜਿਦੇ ਵਿੱਚ ਅਸੀਂ ਤਕਰੀਬਨ 100 90 ਜਿਹੜੇ ਡਰੱਗਸ ਸਮਗਲਰਸ ਅਤੇ ਪੈਡਲਰਸ ਹੈ ਉਹਨਾਂ ਨੂੰ ਅਸੀਂ ਜਿਹੜੇ ਸਖਤ ਧਾਰਾਵਾਂ ਤਹਿਤ ਜਿਹੜਾ ਦਰਜ ਕੀਤਾ ਹੈਗਾ ਤੇ ਇਹ ਸੀ ਅਰਸੇ ਦੇ ਦੌਰਾਨ ਜਿਹੜਾ 21 ਦੋਸ਼ੀ ਨਸ਼ਿਆ ਦੇ ਜਿਹੜੇ ਮੁਕਦਮੇ ਦੇ ਤਹਿਤ ਦੋਸ਼ੀ ਨੇ ਉਹਨਾਂ ਨੂੰ 21 ਦੋਸ਼ਿਆਂ ਨੂੰ ਅਸੀਂ ਜਿਹੜੀ ਮਾਨਯੋਗ ਕੋਰਟ ਦੇ ਤਹਿਤ ਜਿਹੜੀ ਸਜ਼ਾ ਵੀ ਕਰਾਈ ਹੈਗੀ ਹੈ ਜਿਹੜੀ ਇਸ 166 ਮੁਕਦਮੇ ਦਰਜ ਕੀਤੇ ਹਨ ਇਹਦੇ ਵਿੱਚ ਕੁੱਲ ਰਿਕਵਰੀ ਹੈਰਵਿੰਦੀ 1 ਕਿਲੋ 771 ਗ੍ਰਾਮ 9607 ਨਸ਼ੀਲੀ ਗੋਲੀਆਂ 3 ਕਿਲੋ 500 ਗ੍ਰਾਮ ਅਫੀਮ ਆ 500 ਗ੍ਰਾਮ ਗਾਂਜਾ 167 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ 118400 ਜਿਹੜਾ ਡਰਗਮਨੀ 15 ਜਿਹੜੇ ਵਹੀਕਲ ਬਗੈਰ ਰਜਿਸਟ੍ਰੇਸ਼ਨ ਦੇ ਜਾਂ ਜਿਹੜੇ ਨਸ਼ੇ ਦੇ ਤਸਕਰੀ ਦੇ ਕੰਮ ਤੇ ਜਿਹੜੇ ਵਰਤੇ ਗਏ ਹਨ ਉਹਨਾਂ ਦੀ ਰਿਕਵਰੀ ਕੀਤੀ ਗਈ ਹੈ ਤੇ ਇਹਦੀ ਲੜੀ ਦੇ ਤਹਿਤ ਹੀ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀ ਜਿਹੜੀ ਜ਼ਬਤ ਕਰਨ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹਦੇ ਵਿੱਚ 1 ਮਾਸ ਤੋਂ ਬਾਅਦ ਸੱਤਗੇ ਜਿਹੜੇ ਉਹ ਕੰਪੀਟੈਂਟ ਅਥਾਰਟੀ ਨੂੰ ਅਸੀਂ ਬਣਾ ਕੇ ਭੇਜਿਆ ਦਿੱਲੀ ਤਾਂ ਜੋ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕਰਾ ਸਕੀਏ ਪਿਛਲੇ 5 ਹਫਟਿਆਂ ਦੇ ਵਿੱਚ ਅਸੀਂ 2 ਕਰੋੜ 28 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਆਲਰੇਡੀ ਫ੍ਰੀਜ਼ ਕਰਾ ਚੁੱਕੇ ਆ ਬਾਕੀ ਤਕਰੀਬਨ 3 ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਹੈ ਆਲਰੇਡੀ ਫ੍ਰੀਜ਼ਿੰਗ ਦੇ ਲਈ ਪੈਂਡਿੰਗ ਹੈਗੀ ਹੈ ਇਦਾਂ ਦੇ ਕਾਫੀ ਕੇਸਸ ਹੈਗੇ ਆ ਜਿਹਦੇ ਵਿੱਚ ਐਨਡੀਪੀਐਸ ਐਕਟ ਦੇ ਦੋਸ਼ੀ ਸਜ਼ਾ ਹੋ ਜਾਂਦੇ ਹਨ ਜਿੱਥੇ ਸਜ਼ਾ ਹੋ ਜਾਂਦੀ ਹੈ ਉਹ ਜਿਹੜਾ ਫ੍ਰੀਜ਼ਿੰਗ ਵਾਲਾ ਕੇਸ ਹੈਗਾ ਹੈ ਉਹ ਸਾਡੇ ਵੱਲੋਂ ਫੋਰ ਫੀਚਰ ਲਈ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਜ਼ਬਤ ਕਰਾਉਣ ਲਈ ਅਸੀਂ ਉਹ ਕੇਸ ਆਲਰੇਡੀ ਅਸੀਂ ਦਿੱਲੀ ਨੂੰ ਮੁਕ ਕੀਤੇ ਹਨ ਉਮੀਦ ਹੈ ਜਲਦੀ ਹੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਾਉਣ ਦੇ ਆਰਡਰ ਅਸੀਂ ਅੱਜ ਜਿਹੜਾ ਰਿਸੀਵ ਕਰਕੇ ਇਹਨਾਂ ਦੀ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਜਿਨ੍ਹਾਂ ਨੇ ਉਹਨਾਂ ਨੇ ਗਲਤ ਤਰੀਕੇ ਨਾਲ ਜਾਂ ਨਜਾਇਜ਼ ਪੈਸੇ ਨਾਲ ਜਿਹੜੀ ਬਣਾਈ ਹੈ ਉਹਨੂੰ ਅਸੀਂ ਉਹਦੀ ਨਿਲਾਮੀ ਵੀ ਕਰਾਵਾਂਗੇ ਇਹਦੀ ਲੜੀ ਦੇ ਵਿੱਚ ਹੀ 30 ਅਸੀਂ ਪ੍ਰੋਕਲੇਮਡ ਆਫੈਂਡਰ ਜਾਂ ਐਬਸਕੰਡਰਸ NDBS ਐਕਟ ਦੇ ਜੋ ਜਿਨ੍ਹਾਂ ਨੂੰ ਅਸੀਂ ਪਘੋੜੇ ਕਹਿੰਦੇ ਆ 30 ਤੋਂ 99 ਅਸੀਂ ਪਿਛਲੇ 5 ਹਫ਼ਤਿਆਂ ਚ ਜਿਹੜਾ ਅਰੈਸਟ ਕੀਤਾ ਆ ਨਸ਼ੇ ਦੀ ਜਿਹੜੀ ਲੜਾਈ ਦੇ ਵਿੱਚ ਇੱਕ ਬੜਾ ਵੱਡੀ ਸਫਲਤਾ ਸਾਡੀ ਕਾਰਨ ਇਹ ਹੈਗਾ ਕਿ ਲੋਕਾਂ ਵੱਲੋਂ ਆਮ ਲੋਕਾਂ ਵੱਲੋਂ ਜਿਹੜਾ ਕਾਫੀ ਜ਼ਿਆਦਾ ਸਾਨੂੰ ਸਪੋਰਟ ਮਿਲ ਰਿਹਾ ਹੈ ਹਰ ਮੋਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਜਿਹੜੀ ਵਾਰਡ ਲੈਵਲ ਤੇ ਪਿੰਡ ਲੈਵਲ ਜਿਹੜੀ ਵਿਲੇਜ ਲੈਵਲ ਡਿਫੈਂਸ ਕਮੇਟੀ ਬਣਾਈਆਂ ਗਈਆਂ ਜਿਹੜੀ ਕਿ ਪੂਰੀ ਮੁਕੰਮਲ ਤਰੀਕੇ ਨਾਲ ਪੁਲਿਸ ਨਾਲ ਤਾਲਮਿਲ ਕਰਕੇ ਨਿਗਰਾਨੀ ਕਰ ਰਹੀ ਹੈ ਤੇ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਤਾਂ ਜੋ ਉਹਨੇ ਮਹੱਲੇ ਆਬਾਡ ਦੇ ਵਿੱਚ ਜਿਹੜੇ ਨਸ਼ਾ ਨਾ ਦੇਖ ਸਕੇ। ਇਹਦੀ ਲੜੀ ਦੇ ਵਿੱਚ ਕਿਉਂਕਿ ਕਾਫੀ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਾਫੀ ਆਪਣੇ ਜਿਹੜੇ ਨੌਜਵਾਨ ਹੈ ਉਹਦੀ ਚਪੇਟ ਚ ਆ ਜਾਂਦੇ ਹਨ ਜਿਹੜੇ ਕਿ ਨਸ਼ਾ ਤਸਕਰੀ ਨਹੀਂ ਕਰਦੇ ਪਰ ਸੇਵਨ ਜ਼ਰੂਰ ਕਰਦੇ ਹਨ ਤੇ ਉਹਨਾਂ ਨੂੰ ਵੀ ਵਾਪਸ ਸਮਾਜ ਦੇ ਵਿੱਚ ਸ਼ਾਮਿਲ ਕਰਨਾ ਤੇ ਡੀ ਅਡਿਕਟ ਕਰਾਉਣਾ ਵੀ ਸਾਡਾ ਜਿਹੜਾ ਟੀਚਰ ਹੈਗਾ ਤੇ ਇਸ ਮੁਹਿੰਮ ਦੇ ਤਹਿਤ 19 ਜਿਹੜੇ ਇਦਾਂ ਦੇ ਡਰਗ ਕੰਜ਼ਿਊਮਰਸ ਜੋ ਕਿ ਵੇਚਦੇ ਨਹੀਂ ਹਨ ਪਰ ਇੱਕ ਕੰਜ਼ਿਊਮਰ ਹੈਗੇ ਤੇ ਬਿਮਾਰ ਹਨ 19 ਕੇਸਸ ਚ ਅਸੀਂ ਜਿਹੜਾ ਇਹਨਾਂ ਨੂੰ ਡੀ ਐਡਿਕਸ਼ਨ ਲਈ ਅਸੀਂ ਭਰਤੀ ਕਰਾਇਆ ਹੈਗਾ ਡੀ ਐਡਿਕਸ਼ਨ ਸੈਂਟਰ ਚ ਤੇ ਜੇ ਉਹ ਕੰਪਲੀਟ ਕਰ ਲੈਂਦੇ ਆਪਣਾ ਪੂਰਾ ਡੀ ਐਡਿਕਸ਼ਨ ਤੇ ਇਹਨਾਂ ਨੂੰ ਅਸੀਂ ਜਿਹੜਾ ਸਜ਼ਾ ਵੀ ਨਹੀਂ ਕਰਾਵਾਂਗੇ ਇਸ ਤੋਂ ਇਲਾਵਾ ਤਕਰੀਬਨ 380 ਅਸੀਂ ਪਿਛਲੇ 5 ਹਫਤੇ ਦੇ ਵਿੱਚ 380 ਸਮਾਜ ਦਾ ਜਿਹੜਾ ਸੰਪਰਕ ਕੈਂਪਸ ਅਸੀਂ ਪਿੰਡ ਲੈਵਲ ਵੋਡ ਲੈਵਲ ਮੋਹੱਲਾ ਲੈਵਲ ਤੇ ਅਸੀਂ ਜਿਹੜਾ ਆਰਗੇਨਾਈਜ਼ ਕੀਤੇ ਹਨ ਇਹਦੇ ਵਿੱਚ ਸਾਰੇ ਲੋਅਰ ਰੈਂਕਸ ਤੋਂ ਲੈ ਕੇ ਸੀਨੀਅਰ ਰੈਂਕਸ ਵੱਲੋਂ ਜਿਹੜੀ ਆਪਣੀ ਹਾਜ਼ਰੀ ਭਰੀ ਗਈ ਹੈ ਤੇ ਵੱਡੇ ਪੱਧਰ ਤੇ ਲੋਕਾਂ ਦਾ ਇਹਦੇ ਵਿੱਚ ਸਾਨੂੰ ਸਹਿਯੋਗ ਮਿਲਿਆ ਹੈਗਾ ਆ ਇਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਟਿਪਲਾਈਨ ਦੀ ਸ਼ੁਰੂਆਤ ਕੀਤੀ ਗਈ ਹੈ ਜੋ ਕਿ ਇੱਕ WhatsApp ਚੈਟਬੋਟ ਹੈਗਾ ਹੈ ਜਿਹਦਾ ਨੰਬਰ ਹੈ 97791 00200 ਇਸ ਨੰਬਰ ਤੇ ਉਤੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਹੈ ਤੁਹਾਡੇ ਮੁਹੱਲੇ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਆ ਤੁਹਾਡੇ ਏਰੀਆ ਦੇ ਵਿੱਚ ਕੋਈ ਵੀ ਬੰਦਾ ਹੈਗਾ ਜੋ ਨਸ਼ਾ ਤਸਕਰੀ ਕਰਦਾ ਹੈਗਾ ਨਸ਼ਾ ਵੇਚਦਾ ਹੈ ਹੈਗਾ ਕੋਈ ਕੈਮਿਸਟਰੀ ਹੋ ਸਕਦਾ ਹੈ ਤੇ ਉਹਦੀ ਲੜੀ ਦੇ ਵਿੱਚ ਤੁਸੀਂ ਇਸ ਚੈਟਬੋਟ ਤੇ ਰਾਹੀਂ ਸਾਨੂੰ ਇਨਫੋਰਮੇਸ਼ਨ ਭੇਜਵਾ ਸਕਦੇ ਹੋ ਅਰ ਇਸ ਚੈਟਬੋਟ ਦੀ ਖਾਸ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹਨੂੰ ਬਿਲਕੁਲ ਗੋਪਨੀਯ ਗੁਪਤ ਰੱਖਿਆ ਜਾਂਦਾ ਹੈ ਤੇ ਸਾਡੇ ਕੋਲ ਸਿਰਫ ਇਨਫੋਰਮੇਸ਼ਨ ਪਹੁੰਚਦੀ ਹੈ ਮੈਨੂੰ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਸੇ ਪੰਜਾਬ ਐਪਲਾਈਂ ਤੋਂ ਲੋਕਾਂ ਦੇ ਸਹਿਯੋਗ ਨਾਲ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਵਿੱਚ ਅਸੀਂ 12 ਮੁਕਦਮੇ ਐਨਡੀਪੀਐਸ ਐਕਟ ਦੇ ਜਿਹੜੇ ਦਰਜ ਕੀਤੇ ਹਨ ਜਿਹਦੇ ਵਿੱਚ ਅਸੀਂ ਦੋਸ਼ੀਆਂ ਨੂੰ ਵੀ ਅਰੈਸਟ ਕੀਤਾ ਹੈ ਤੇ ਉਹਦੇ ਫਾਰਵਰਡ ਬੈਕਵਰਡ ਲਿੰਕੇजेस ਤੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅਸੀਂ ਅਰਚੀ ਅਰੈਸਟ ਕੀਤਾ ਹੈ ਸਰ ਮੀਡੀਆ ਰਾਹੀਂ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਇਸ ਟਿਪਲਾਈਨ ਦਾ ਤੇ ਆਪਣੇ ਨੀਅਰੈਸਟ ਪੁਲਿਸ ਸਟੇਸ਼ਨ ਦਾ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਸਾਡਾ ਸਹਿਯੋਗ ਕਰੋ ਤਾਂ ਜੋ ਨਸ਼ਾ ਜਿਹੜਾ ਕੋੜ ਹੈ ਉਹਨੂੰ ਅਸੀਂ ਜੜਤੋਂ ਜਿਹੜਾ ਪੁੱਟ ਸਕੀਏ ਸਰ ਜਿਹੜੀ ਪ੍ਰੋਟੀ ਫ੍ਰੀਜ਼ ਦੀ ਗੱਲ ਕਰ ਰਹੇ ਹੋ ਸਰ ਇਹਦੇ ਵਿੱਚ ਫ੍ਰੀਜ਼ ਕੀਤੀ ਹੈ ਪੁਲਟੀਆ ਜਿਹੜੇ ਪੀਲੇ ਪੰਜੇ ਜਿਹੜੇ ਅੱਗੇ ਪਿੱਛੇ ਜੇ ਸੰਭਾਗਿਤ ਸੜਕ ਚੱਲ ਰਹੀ ਹੈ ਤੇ ਇਹਨਾਂ ਦੀ ਪੁਲਟੀ ਦੇ ਉੱਤੇ ਵੀ ਜਿਹੜੇ ਪਿੱਛੇ ਚੱਲ ਜਦੋਂ ਪ੍ਰਾਪਰਟੀ ਫ੍ਰੀਜ਼ ਦਾ ਜਿਹੜੀ ਗੱਲ ਕਰ ਰਹੇ ਆ ਫ੍ਰੀਜ਼ ਦਾ ਮਤਲਬ ਕੀ ਹੈ ਪ੍ਰਾਪਰਟੀ ਜਿਸਨੂੰ ਗਾਹੋਂ ਵੇਚ ਨਹੀਂ ਸਕਦੇ ਉਹ ਪ੍ਰਾਪਰਟੀ ਵਿਕ ਨਹੀਂ ਸਕਦੀ ਜਦੋਂ ਇੱਕ ਵਾਰ ਨਸ਼ਾ ਤਸਕਰ ਸਜ਼ਾ ਹੋ ਜਾਂਦਾ ਹੈ ਕਿ ਐਨਡੀਪੀਐਸ ਮਕਦਮੇ ਚ ਤੇ ਜਿਹੜੀ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ ਜਿਹੜੀ ਵਿਕ ਨਹੀਂ ਸਕਦੀ ਉਹ ਜ਼ਬਤ ਕਰਨ ਦੀ ਪ੍ਰੋਸੀਡਿੰਗ ਚੱਲ ਪੈਂਦੀ ਹੈ ਤੇ ਉਹਦੀ ਵੀ ਅਪਰੂਵਲ ਸਾਨੂੰ ਦਿੱਲੀ ਕੰਪੀਟੈਂਟ ਅਥਾਰਟੀ ਤੋਂ ਮਿਲਦੀ ਹੈ ਜਿੱਦਾਂ ਹੀ